ਇਸ Masih Pariwar Channel ਤੇ ਮੈਂ ਸਭ ਦਰਸ਼ਕਾਂ ਦਾ ਮੋਸਟ welcome ਕਰਦਾ, ਸਵਾਗਤ ਕਰਦਾ ਹਾਂ। ਮੈਂ ਤੁਹਾਡਾ ਆਪਣਾ ਅਮਰਦੀਪ ਹੰਸ, ਜਾਣੀ ਕਿ ਤੁਹਾਡਾ ਆਪਣਾ Pastor Amardeep Hans, RMS Pastor Ministry ਤੋਂ ਮੈਂ ਬਿਲੋਂਗ ਕਰਦਾ। ਇੱਥੇ ਮੈਂ ਜਾਣਕਾਰੀ ਜ਼ਰੂਰ ਦੇਣਾ ਚਾਹਾਂਗਾ ਕਿ ਅਗਰ ਕੋਈ ਭੈਣ ਭਰਾ ਸੰਡੇ ਚਰਚ ਮੇਰੇ ਕੋਲੇ ਅਟੈਂਡ ਕਰਨਾ ਚਾਹੁੰਦਾ ਹੈ ਤਾਂ ਉਹ ਜ਼ਰੂਰ ਅਟੈਂਡ ਕਰ ਸਕਦਾ ਹੈ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਕਿ ਸਾਨੂੰ ਪਰਮੇਸ਼ਰ ਦੇ ਭਵਨ ਜ਼ਰੂਰ ਆਉਣਾ ਚਾਹੀਦਾ ਹੈ। ਸੋ ਆਓ ਚੱਲਦੇ ਹਾਂ ਕਲਾਮ ਦੇ ਵੱਲ। ਸੋ ਕਲਾਮ ਦੇ ਵੱਲ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਸਭ ਦਰਸ਼ਕਾਂ ਦੇ ਲਈ ਪ੍ਰਾਰਥਨਾ ਕਰਨਾ ਚਾਹਾਂਗਾ। ਪਿਤਾ ਪਰਮੇਸ਼ਰ ਸਭਨਾਂ ਦਰਸ਼ਕਾਂ ਤੇ ਔਰ ਇਸ Masih Pariwar Channel ਤੇ ਤੁਹਾਡੀ ਬਲੇਸਿੰਗ ਸਦਾ ਸਦਾ ਤੀਕਰ ਬਣੀ ਰਵੇ। ਔਰ ਪਿਤਾ ਪਰਮੇਸ਼ਰ ਪੂਰੇ ਸੰਸਾਰ ਤੇ ਵੀ, ਪੂਰੇ ਵਰਲਡ ਤੇ ਪਿਤਾ ਪਰਮੇਸ਼ਰ ਤੁਹਾਡੀ ਬਲੇਸਿੰਗ ਬਣੀ ਰਵੇ। ਕੋਈ ਵੀ ਦੁਸ਼ਟ ਦੀ ਤਾਕਤ ਪੂਰੇ ਸੰਸਾਰ ਵਿੱਚ ਪਿਤਾ ਪਰਮੇਸ਼ਰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਸਮੱਸਿਆ ਨਾ ਪੈਦਾ ਕਰ ਸਕੇ, ਮਸੀਹ ਯਿਸੂ ਜੀ ਦੇ ਨਾਮ ਵਿੱਚ, ਆਮੀਨ। ਆਓ ਅੱਜ ਦੇ ਪਵਿੱਤਰ ਕਲਾਮ ਵੱਲ ਵਧਾਂਗੇ। ਪਰਮੇਸ਼ਰ ਦਾ ਵਚਨ ਦੱਸਦਾ, ਚੱਖੋ ਤੇ ਵੇਖੋ ਯਹੋਵਾ ਕਿੰਨਾ ਭਲਾ ਹੈ। ਸੱਚਮੁੱਚ ਹੀ ਪਰਮੇਸ਼ਰ ਦਾ ਵਚਨ ਬਹੁਤ ਭਲਾ, ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਟੇਸਟ ਕਰਦੇ ਹਾਂ। ਸੋ ਅੱਜ ਆਪਾਂ ਪਰਮੇਸ਼ਰ ਦੇ ਵਚਨ ਵਿੱਚੋਂ ਪੁਰਾਣੇ ਨੇਮ ਅਤੇ ਨਵੇਂ ਨੇਮ ਦੀ Bible teaching and Bible preaching ਜ਼ਰੂਰ ਆਪਾਂ, ਜੋ ਕਿ ਮੇਰੇ ਮਾਧਿਅਮ ਦੇ ਰਾਹੀਂ ਮੈਂ ਸਭ ਦਰਸ਼ਕਾਂ ਨਾਲ ਅੱਜ ਸਾਂਝੀ ਕਰਾਂਗਾ। ਜਦੋਂ ਅਸੀਂ ਪੁਰਾਣੇ ਨੇਮ ਵਿੱਚੋਂ ਪੜ੍ਹਦੇ ਹਾਂ, ਪੁਰਾਣੇ ਨੇਮ ਦੀਆਂ ਟੋਟਲ 39 ਕਿਤਾਬਾਂ ਹਨ ਔਰ ਨਵੇਂ ਨੇਮ ਦੀਆਂ ਟੋਟਲ 27 ਕਿਤਾਬਾਂ ਹਨ। ਔਰ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੁਰਾਣੇ ਨੇਮ ਵਿੱਚ ਕੁਝ ਕਿਤਾਬਾਂ ਇਤਿਹਾਸ ਦੀਆਂ ਹਨ ਔਰ ਕੁਝ ਕਿਤਾਬਾਂ ਕਹਾਵਤਾਂ ਦੀਆਂ ਹਨ। ਕਹਾਵਤਾਂ ਮਤਲਬ ਕਹਾਵਤਾਂ ਦੀਆਂ ਹਨ, ਜੋ ਕਿ ਗਿਆਨ ਪ੍ਰਦਾਨ ਕਰਦੀਆਂ ਹਨ। ਸੋ ਉਹਨਾਂ ਨੂੰ ਗਿਆਨ ਦੀ ਪੁਸਤਕਾਂ ਵੀ ਕਿਹਾ ਜਾਂਦਾ ਹੈ। ਔਰ ਨਵੇਂ ਨੇਮ ਵਿੱਚ ਕੁਝ ਪੁਸਤਕਾਂ ਇੰਜੀਲ ਦੀਆਂ ਹਨ ਔਰ ਕੁਝ ਸੰਸਾਰ ਵਿੱਚ ਕਿਸ ਤਰ੍ਹਾਂ ਜੀਵਨ ਬਤੀਤ ਕਰਨਾ ਹੈ ਉਹ ਵਾਲੀ ਪੁਸਤਕਾਂ ਹਨ। ਔਰ ਇੱਕ ਪੁਸਤਕ ਹੌਸਲਾ ਅਫਜ਼ਾਈ ਲਈ ਹੈ, ਜਿਸ ਨੂੰ ਕਿ ਪ੍ਰਕਾਸ਼ ਦੀ ਪੋਥੀ ਪੁਸਤਕ ਵੀ ਕਿਹਾ ਜਾਂਦਾ ਹੈ। ਸੋ ਅਖੀਰ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ, ਜਿਵੇਂ ਕਿ ਅਸੀਂ ਪਰਮੇਸ਼ਰ ਦੇ ਵਚਨ ਵਿੱਚ ਦਿਨ ਪ੍ਰਤੀ ਦਿਨ ਅੱਗੇ ਵਧਦੇ ਹਾਂ ਤਾਂ ਦੁਸ਼ਟ ਦੀਆਂ ਤਾਕਤਾਂ ਸਾਨੂੰ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ ਕਰਦੀਆਂ ਰਹਿੰਦੀਆਂ ਹਨ, ਜੋ ਕਿ ਆਤਮਿਕ ਯੁੱਧ।